कल का कल ही बट हां ओ चलो थोड़ा ठीक फुल भर सकते हैं लाइक होऊंगा अभी निकाल भैया नहीं थोड़ी आवाज़ करना कहीं बंद ना ना मालूम पड़ जाए ਸਰਹੱਦ ਤੋਂ ਅਗਰਤੀ ਆ ਮੈਂ ਤੇ ਪੂਰੇ ਦੇਖਦੇ ਲੋ ਬਣਿਆ ਅੱਜ ਤਿੰਨ ਨੂੰ ਮੈਨੂੰ ਫੜਿਆ ਜਿਹਨਾਂ ਕਿ ਕਿ ਬੰਦੀ ਇਹਦੇ ਕਿਰਕ ਤੇ ਸਰੇ ਇਹਦੇ ਮਾਨਯੋਗ ਐਸਐਸਪੀ ਸਾਹਿਬ ਅਮਰ ਸੱਧਿਆ ਜੀ ਇਹ ਰਹਿਦਾ ਤੁਹਾਨੂੰ ਸਾਥ ਤੇ ਸਰਦਾਰ ਬਖਤਾਰ ਸਿੰਘ ਮੁਖ ਅਫਸਰ ਥਾਣਾ ਜੜਿਆਲਾ ਇਹਨਾਂ ਦੀਆਂ ਅਧਿਤ ਅਨੁਸਾਰ ਆ ਮਾੜੇ ਅਨਸਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਉਹਦੇ ਵਿੱਚ ਇੱਕ ਕੰਪਲੇਂਟ ਆਈ ਸੀ ਸਰਬੋਈ ਇੱਕ ਲੇਡੀ ਮਨਜੀਤ ਕੁਮਾਰ ਆ ਔਰ ਇਹਦੇ ਇਥੇ ਬਰਿੰਦਾਵਨ ਗਾਰਡਨ ਲਾ ਕੇ ਕਲਉਣੀ ਆ ਉਹ ਗ ਜਾ ਰਹੇ ਕਿਤੇ ਬਾਜ਼ਾਰ ਆਪਣੇ ਬੇਟੇ ਦੇ ਨਾਲ ਤੇ ਦੋ ਮੁੰਡੇ ਨੌਜਵਾਨ ਉਹਨਾਂ ਨੇ ਐਕਟਿਵ ਵਾਲੇ ਚਪਟਾ ਮਾਰ ਕੇ ਉਹਨਾਂ ਕੋਲ ਪਰਸ ਖੋਲਿਆ ਪਰਸਾ ਚੋਪਣਾ ਦਾ ਬਾਈਕ ਸੀ ਤੇ ਕੁਛ ਕਹਿ ਰਹੀ ਤੇ ਕੋਨਾਂ ਦੀਆਂ ਨਜ਼ਰ ਵਾਲੀਆਂ ਐਨਕਾਂ ਉਹ ਫਿਰ ਚਲੋ ਸੀਸੀਟੀਵੀ ਫੋਟੇਜ ਤੋਂ ਫਿਰ ਵੈਰੀਫਾਈ ਕੀਤਾ ਤੇ ਉਹ ਫਿਰ ਪਿੰਡ ਧਾਰੜ ਦਾ ਨਿਕਲੇ ਮੁੰਡਾ ਸਨੀ ਜੇਹੋਲ ਉਸ ਸਨੀ ਤੇ ਰੋਬਨ ਇਹ ਦੋਵੇਂ ਵੈਰੀਫਾਈ ਹੋਏ ਬੰਦੇ ਫਿਰ ਮਖਬਰ ਖਾਸ ਦੀ ਤਲਾਹ ਦੇ ਇਹਨਾਂ ਨੂੰ ਫਿਰ ਕਾਬੂ ਕਰ ਲਿਆ ਤੇ ਇਹਨਾਂ ਕੋ ਇੱਕ ਮਿਲਿਆਵਾ ਜਿਹੜਾ ਇਹਨਾਂ ਨੇ ਡਰਾਇਆ ਸੀ ਮਾਤਾ ਨੂੰ ਛੋੜਾ ਹੈ ਤੇ ਇੱਕ ਐਕਟਿਵ ਹੋ ਗਈ ਇਹਨਾਂ ਦੀ ਫਰਦਰ ਇਹਨਾਂ ਨੇ ਉਹ ਬਾਈ ਲੈ ਕੇ ਇੱਕ ਹੋਰ ਮੁੰਡਾ ਹੀ ਮੁਰਗੀ ਸ਼ੇਖਪੁਰੇ ਮੰਲੇ ਦਾ ਉਹਨੂੰ 1000 ਰੁਪਏ ਦਾ ਵੇਚਤਾ ਸੀ ਤੇ ਉਹ ਯੂਜ਼ ਕਰ ਰਿਆ ਸੀ ਮੋਬਾਈਲ ਤੇ ਫਿਰ ਨਾਲ ਹੀ ਰੇਡ ਕੀਤੀ ਤੁਰੰਤ ਉੱਥੇ ਤੇ ਉਹ ਵੀ ਕਾਬੂ ਆ ਗਿਆ ਇਹਨਾਂ ਨੇ ਪਰਚਾ ਦੇ ਕੇ ਆਪਣਾ 385 22 ਕਿ ਅਜ ਮਾਰ ਜੋਗਦਾਪੁਰ ਦੀ ਸਪੈਸ਼ਲ ਮਾਰੇ ਠੀਕ ਹੋ ਗਈ ਮਤਲਬ ਕਿਸ ਤਰ੍ਹਾਂ ਜੋ ਨਵਾਲ ਹੈ ਨਾ ਕਿੱਤੀ ਗਈ ਪੁੱਛ ਕੇ ਸਨ ਅਜੇ ਨਹੀਂ ਇਹਨਾਂ ਨੂੰ ਇੱਥੇ ਹੋਰ ਨਹੀਂ ਪਈ ਆਈ ਮਾਰਦਾ ਇਹੇ ਵਾਰਦਾ ਦੀ ਕੀਤੀ ਅਜੇ ਤੱਕ ਨਸ਼ਾ ਕਿਸੇ ਦਾ ਕੋਈ تعلق ਨਹੀਂ ਹੈ ਇੱਥੇ ਇੱਕ ਡਰਗ ਡਿਕਟਡ ਹੈ ਜਿਹੜਾ ਮੇਨ ਸਰੀਰ ਦੇ ਉੱਪਰ ਨਾਲੇ ਟਿਕੜਾ ਜੱਟ ਕਰਦਾ ਉਸ ਕਰਕੇ ਇਹਨਾਂ ਨੇ ਆ ਬੰਦ ਕਰ ਦਿੱਤਾ